ਮਰ ਗਈਆਂ ਫਸਲਾਂ ਜਕਾਰੇ ਲਾਈ ਜਾਂਦੇ ਨੇ, ਇੱਕ ਅੱਧਾ ਨੀ ਰਲ ਸਾਰੇ ਲਾਈ ਜਾਂਦੇ ਨੇ। ਮਰ ਗਈਆਂ ਫਸਲਾਂ ਜਕਾਰੇ ਲਾਈ ਜਾਂਦੇ ਨੇ, ਇੱਕ ਅੱਧਾ ਨੀ ਰਲ ਸਾਰੇ ਲਾਈ ਜਾਂਦੇ ਨੇ। ਇੱਕ ਦੇ ਸੁਨੇਹੇ ਆਉਂਦੇ ਰਾਵੀ ਤੇ ਚਨਾਬ ਤੋਂ, ਚੜ੍ਹਦੀ ਕਲਾ ਦਾ ਰੰਗ ਦਿਸਦਾ ਪੰਜਾਬ ਚੋਂ, ਸੁਣਦੇ ਜਕਾਰੇ ਦੁੱਖਾਂ ਵਿੱਚ ਵੀ ਪੰਜਾਬ ਤੋਂ। ਚੜ੍ਹਦੀ ਕਲਾ ਦਾ ਰੰਗ ਦਿਸਦਾ ਪੰਜਾਬ ਚੋਂ, ਸੁਣਦੇ ਜਕਾਰੇ ਦੁੱਖਾਂ ਵਿੱਚ ਵੀ ਪੰਜਾਬ ਤੋਂ।
ਕੈਸੀ ਕੌਮ ਸਾਜੀ ਹੈ ਬਾਜਾਂ ਵਾਲੇ ਨੇ, ਮੇਰੀ ਸਮਝ ਤੋਂ ਬਾਹਰ ਹੈ। ਇਹ ਕੈਸੇ ਲੋਕ ਨੇ, ਕਿਸ ਮਿੱਟੀ ਦੇ ਬਣੇ ਨੇ। ਹੜ੍ਹਾਂ 'ਚ ਮੈਂ ਜੋ ਦੇਖਿਆ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇੰਨੇ ਦਰਦ ਦੇ ਵਿੱਚ ਬੈਠੇ ਲੋਕ ਅੰਦਰੋਂ ਰੋ ਰਹੇ ਆ, ਪਰ ਉੱਤੋਂ ਹੱਸਦੇ, ਚੜ੍ਹਦੀ ਕਲਾ ਦੇ ਵਿੱਚ ਜਕਾਰੇ ਲਾਉਂਦੇ ਹੋਏ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਸਾਨੂੰ ਦਰਦ ਹੈ। ਥੱਲੇ ਹੜ੍ਹ ਦਾ ਪਾਣੀ, ਉੱਤੋਂ ਮੀਂਹ ਵਰਦਾ ਇੰਨਾ ਤੇਜ਼, ਫਿਰ ਵੀ ਬੈਠੇ ਵਾਹਿਗੁਰੂ ਵਾਹਿਗੁਰੂ ਜਪੀ ਜਾਂਦੇ ਐ।